ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰਿਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਤਨ ਰਚਾ। ਅਸੀਂ ਆਪਦਾ ਅੱਗੇ ਜ਼ਿੰਦਗੀ ਕਿਸ ਤਰੀਕੇ ਨਾਲ ਜਿਉਣੀ, ਇਹ ਇਹ ਚੀਜ਼ ਫਿਰ ਜ਼ਮਾਨਾ ਜਿਹੜਾ ਨੋਟ ਕਰਦਾ। ਸੋ ਇੰਨਾ ਕੁਝ ਹੋਣ ਦੇ ਬਾਵਜੂਦ ਪ੍ਰਿਥੀ ਚੰਦ ਮਹਾਰਾਜ ਜੀ ਦੀ ਵਿਰੋਧਤਾ ਕਰ ਰਿਹਾ ਸੀ, ਸਮੇਂ ਦੀਆਂ ਸਰਕਾਰਾਂ ਵਿਰੋਧਤਾ। ਕਿਵ ਮਰਹਿਗੇ ਕੈਸਾ ਮਰਨਾ।
ਬਸ ਜਸਟਿਸ ਫਾਰ ਸਿੱਧੂ ਮੂਸੇਵਾਲਾ, ਇਨਸਾਫ ਹੀ ਮੰਗਦੇ ਆ ਜੀ। ਅੱਜ ਮੈਨੂੰ ਇੱਕ ਵੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ ਚੀਰ ਗਈ। ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ, ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ, ਪਰ ਮੈਂ ਆਪਦੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ, ਐਦੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ ਹੋ- ਅੱਜ ਦੇ ਇਸ ਬਰਸੀ ਤੇ ਹੋ ਨਹੀਂ ਸਕਦਾ। ਇੱਕ ਜਦੋਂ ਮਾਂ-ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੀ ਜਾਵੇ, ਅਸੀਂ ਹੋ ਲਾਂਗੇ, ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਵਾਂਗੇ, ਐਦੋਂ ਗਾਹਾਂ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ।
ਛੋਟੇ ਸ਼ੁਭ ਨੂੰ ਮਿਲੇ ਹੋ ਤੁਸੀਂ, ਕਿਸ ਤਰੀਕੇ ਨਾਲ ਦੇਖਦੇ ਹੋ? ਬਿਲਕੁਲ ਹੂਬਹੂ ਸਿੱਧੂ ਦੀ ਕਾਪੀ ਲੱਗ।
ਲੰਮੀਆਂ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ, ਸਿੱਧੂ ਵਾਂਗੂ ਤਰੱਕੀ ਜ਼ਰੂਰ ਕਰੇ, ਪਰ ਉਹ ਤੇ ਬੁਰਾ ਸਾਇਆ ਕੋਈ ਨਾ, ਹਰ ਤਕਲੀਫ ਤੋਂ ਬਚ ਕੇ ਰਹੇ।
ਇਨਸਾਫ 'ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ 'ਚ?
ਆਹੀ ਕਾਰਨ ਲਈ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ, ਕੀ ਕਾਰਨ ਹੈ। ਇਹੀ ਕਾਰਨ ਤਾਂ ਸਮਝ ਨਹੀਂ ਆਇਆ ਹਨਾ? ਇਹੀ ਕਾਰਨ ਜਿੱਦਣ ਸਮਝ ਆ ਗਿਆ, ਉਦਣ ਇਨਸਾਫ ਮਿਲ ਜੂਗਾ।
ਬੜੀ ਲੋਕਾਂ ਤੇ ਛਵੀ ਛੱਡ ਕੇ ਗਿਆ, ਡਾਊਨ ਟੂ ਅਰਥ ਸੀ, ਮਿੱਟੀ ਨਾਲ ਜੋੜ ਗਿਆ ਛੋਟੇ ਛੋਟੇ ਬੱਚਿਆਂ ਨੂੰ, ਕਿਵੇਂ ਦੇਖਦੇ?
ਬਥੇਰਿਆਂ ਨੂੰ ਰੋਟੀ ਪਾ ਗਿਆ ਜੀ। ਬਹੁਤ ਜਿਹੜਾ ਸਭ ਤੋਂ ਵਧੀਆ ਕੰਮ ਹੈ, ਆਪਾਂ ਕਹਿੰਦੇ ਹੁੰਦੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ, ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ। ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ, ਉਹਦੇ ਮਗਰ ਹਜ਼ਾਰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਉਨੱਤੀ ਮਈ ਹੈ। ਅੱਜ ਤੋਂ ਠੀਕ ਤਿੰਨ ਸਾਲ ਪਹਿਲਾਂ punjab ਦੇ ਲਈ ਉਹ ਕਾਲਾ ਦਿਨ ਚੜ੍ਹਿਆ ਜਦੋਂ punjab ਦੀ ਉਹ ਬੁਲੰਦ ਆਵਾਜ਼ ਤੇ ਨਿਧੜਕ ਕਲਮ, punjab ਦੇ ਵਿੱਚ ਉਗਦਾ ਉਹ ਧਰੂ ਤਾਰਾ, ਉਹ ਸੂਰਜ ਜਿਸ ਨੇ ਪੂਰੀ ਦੁਨੀਆ ਦੇ ਵਿੱਚ punjab ਦਾ ਨਾਮ ਬੁਲੰਦ ਕੀਤਾ, ਉਹ ਉਸ ਕਾਲੇ ਦੌਰ ਦੀ ਭੇਟ ਚੜ੍ਹਿਆ, ਜੋ ਕਾਲਾ ਦੌਰ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਜਵਾਹਰਕੇ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਦੇ ਕਰਕੇ ਕਿ ਹਰ ਇੱਕ punjabi ਦਾ ਮਨ, ਹਰ ਇੱਕ punjabi ਦੀ ਰੂਹ ਤੱਕ ਕੁਰਲਾ ਉੱਠੀ। ਜ਼ਿਆਦਾਤਰ ਲੋਕਾਂ ਨੂੰ ਸਿੱਧੂ ਮੂੱਸੇ ਵਾਲੇ ਦੇ ਜਾਣ ਤੋਂ ਬਾਅਦ ਪਤਾ ਲੱਗਿਆ ਕਿ punjab ਨੇ ਕੀ ਗਵਾਇਆ।
ਅੱਜ ਸਿੱਧੂ ਮੂੱਸੇ ਵਾਲੇ ਦੀ ਤੀਜੀ ਬਰਸੀ ਦੇ ਮੌਕੇ ਬੇਹੱਦ ਭਾਵੁਕ ਤਸਵੀਰਾਂ ਸਾਹਮਣੇ ਆਈਆਂ, ਜੋ ਕਿ ਤੁਹਾਡੇ ਸਾਹਮਣੇ ਰੱਖਦਿਆਂ ਵੀ ਹਰ ਇੱਕ ਦੀ ਰੂਹ ਕੰਬ ਜਾਂਦੀ ਹੈ। ਇਸ ਮੌਕੇ ਸਿੱਧੂ ਮੂੱਸੇ ਵਾਲੇ ਦਾ ਛੋਟਾ ਭਰਾ ਸ਼ੁਭਦੀਪ ਸਿੰਘ ਸਿੱਧੂ ਮੂੱਸੇਵਾਲਾ, ਉਹ ਇਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਆਪਣੀ ਮਾਂ ਦੀ ਗੋਦੀ ਦੇ ਵਿੱਚ ਸੀ। ਜਿਸ ਤਰ੍ਹਾਂ ਦੇ ਹਾਲਾਤ ਹਰ ਕੋਈ ਕਹਿੰਦਾ ਕਿ ਕਿਸੇ ਦੁਸ਼ਮਣ 'ਤੇ ਵੀ ਨਾ ਆਉਣ, ਜਿਸ ਤਰ੍ਹਾਂ ਦਾ ਕਹਿਰ ਇਸ ਪਰਿਵਾਰ 'ਤੇ ਬੀਤਿਆ। ਇੱਕ ਛੇ ਫੁੱਟ ਦਾ ਨੌਜਵਾਨ ਪੁੱਤ, ਪੂਰੀ ਦੁਨੀਆ ਜਿਸ ਨੂੰ ਪਿਆਰ ਕਰਦੀ ਹੈ, ਇਸ ਤਰ੍ਹਾਂ ਜਹਾਨ ਤੋਂ ਚਲਿਆ ਗਿਆ। ਅਤੇ ਅੱਜ ਛੋਟਾ ਸਿੱਧੂ ਮੂੱਸੇਵਾਲਾ ਜਦੋਂ ਆਪਣੀ ਮਾਂ ਦੀ ਅੱਖ ਦੇ ਵਿੱਚ ਹੰਝੂ ਦੇਖਦਾ ਤਾਂ ਕਿਸ ਤਰ੍ਹਾਂ ਆਪਣੀ ਮਾਂ ਨੂੰ ਆਪਣੇ ਛੋਟੇ ਛੋਟੇ ਹੱਥਾਂ ਦੇ ਨਾਲ ਚੁੱਪ ਕਰਾਉਂਦਾ, ਉਹਦੇ ਹੰਝੂ ਪੂੰਝਦਾ, ਇਹ ਭਾਵੁਕ ਪਲ ਦੇਖ ਕੇ ਹਰ ਇੱਕ ਅੱਖ ਨਮ ਹੋ ਗਈ, ਹਰ ਇੱਕ ਅੱਖ ਦੇ ਵਿੱਚੋਂ ਹੰਝੂ ਕਿਰੇ। ਸਿੱਧੂ ਮੂੱਸੇਵਾਲੇ ਦੀ ਮਾਤਾ ਦੇ ਇਹ ਹਾਲ ਦੇਖ ਕੇ ਬੇਸ਼ੱਕ ਪਰਮਾਤਮਾ ਨੇ ਦੁਬਾਰੇ ਪੁੱਤ ਦੀ ਦਾਤ ਬਖਸ਼ੀ ਹੈ, ਪਰ ਸਿੱਧੂ ਮੂੱਸੇਵਾਲੇ ਦਾ ਘਾਟਾ ਕੋਈ ਵੀ ਨਹੀਂ ਝੱਲ ਸਕਦਾ। ਉਹ ਤਾਂ ਫੇਰ ਸਿੱਧੂ ਮੂੱਸੇਵਾਲੇ ਦਾ ਪਰਿਵਾਰ ਹੈ, ਉਹ ਮਾਂ ਹੈ ਜਿਸ ਨੇ ਸਿੱਧੂ ਮੂੱਸੇਵਾਲੇ ਨੂੰ ਆਪਣੀ ਕੁੱਖ ਤੋਂ ਜਨਮ ਦਿੱਤਾ। ਅਤੇ ਅੱਜ ਸਿੱਧੂ ਮੂੱਸੇਵਾਲੇ ਨੂੰ ਯਾਦ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਜਿੱਥੇ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਉਸ ਨੂੰ ਯਾਦ ਕਰ ਰਹੇ ਨੇ, ਉੱਥੇ ਹੀ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਮੂਸਾ ਵਿਖੇ ਵੀ ਪਹੁੰਚੇ, ਜਿੱਥੇ ਵੱਡਾ ਇਕੱਠ ਹੋਇਆ। ਅਤੇ ਇਸ ਮੌਕੇ ਸਿੱਧੂ ਮੂੱਸੇਵਾਲੇ ਦੇ ਇਨਸਾਫ ਦੇ ਲਈ ਹਰ ਕੋਈ ਮੰਗ ਕਰ ਰਿਹਾ ਕਿ ਇੰਨਾ ਲੰਮਾ ਸਮਾਂ ਬੀਤ ਜਾਣ 'ਤੇ ਵੀ ਸਿੱਧੂ ਮੂੱਸੇਵਾਲੇ ਨੂੰ ਇਨਸਾਫ ਕਿਉਂ ਨਹੀਂ ਮਿਲਿਆ। ਜਿਵੇਂ ਕਿ ਸਿੱਧੂ ਮੂੱਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੇ ਉਹ ਬੋਲ ਵੀ ਸੱਚ ਜਾਪਦੇ ਨੇ ਕਿ ਸਿੱਧੂ ਮੂੱਸੇਵਾਲੇ ਦਾ ਗੀਤ ਤਾਂ ਬਾਰਾਂ ਘੰਟਿਆਂ ਤੋਂ ਪਹਿਲਾਂ ਬਲੌਕ ਕਰਵਾ ਦਿੱਤਾ ਸੀ ਜਦੋਂ ਐਸ ਵਾਈ ਐਲ ਰਿਲੀਜ਼ ਹੋਇਆ, ਪਰ ਉਹ ਦਰਿੰਦਾ ਜਿਸ ਨੇ ਸਿੱਧੂ ਮੂੱਸੇਵਾਲੇ ਨੂੰ ਸਾਡੇ ਤੋਂ ਖੋਹ ਲਿਆ, ਉਸ ਦੀ ਇੰਟਰਵਿਊ ਕਿੰਨਾ ਸਮਾਂ ਚੱਲਦੀ ਰਹੀ ਅਤੇ ਕਿਸੇ ਪੱਤਰਕਾਰ, ਕਿਸੇ ਜੇਲ੍ਹ ਦੇ ਮੁਲਾਜ਼ਮ 'ਤੇ, ਕਿਸੇ ਜੇਲ੍ਹ ਦੇ ਅਫਸਰ 'ਤੇ ਕੋਈ ਕਾਰਵਾਈ ਤੱਕ ਨਹੀਂ ਹੋਈ, ਜੋ ਕਿ ਆਪਣੇ ਆਪ ਦੇ ਵਿੱਚ ਬਿਆਨ ਕਰਦਾ ਹੈ ਕਿ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਸੋ ਜ਼ਰੂਰ ਕਮੈਂਟਾਂ ਦੇ ਵਿੱਚ ਜਸਟਿਸ ਫਾਰ ਸਿੱਧੂ ਮੂੱਸੇਵਾਲਾ ਲਿਖਣਾ, ਜੇਕਰ ਤੁਸੀਂ ਸਿੱਧੂ ਮੂੱਸੇਵਾਲੇ ਨੂੰ ਤੇ ਦਿਲ ਤੋਂ ਪਿਆਰ ਕਰਦੇ ਹੋ ਅਤੇ ਚਾਹੁੰਦੇ ਹੋ ਕਿ ਸਿੱਧੂ ਮੂੱਸੇਵਾਲੇ ਦੇ ਪਰਿਵਾਰ ਨੂੰ ਉਹਨਾਂ ਦਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ। ਬੇਸ਼ੱਕ ਇਹ ਘਾਟਾ ਕਦੇ ਨਾ ਪੂਰਾ ਹੋਣ ਵਾਲਾ ਹੈ, ਪਰ ਪਰਿਵਾਰ ਨੂੰ ਇਨਸਾਫ ਤਾਂ ਆਖਿਰ ਜ਼ਰੂਰ ਮਿਲਣਾ ਚਾਹੀਦਾ ਹੈ।
ਕਿਵ ਮਰਹਿਗੇ ਤੈਸਾ ਮਰਨਾ। ਹਰ ਨਾਮ ਪਦਾਰਥ ਨਾਨਕ ਮੰਗੈ, ਨਾਮ ਪਦਾਰਥ ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ।